साथियों नमस्कार सत श्री अकाल आप सबको पता है सरदार जगजीत सिंह डल्लेवाल जी का अमर मिशन के 16 दिन पूरे हो चुके हैं और अभी हमें कुछ सूचनाएं मिली हैं और प्रशासन की भी तैयारियों को देख के लगता है और कुछ पुख्ता और पक्की सूचना हमें मिली है कि आज रात को केंद्र सरकार मोर्चे के ऊपर हमला करा सकती है और सरदार जगजीत सिंह डल्लेवाल जी की गिरफ्तारी का वो प्रयास कर सकते हैं हम सब की तरफ से आदरणीय सरदार जगजीत सिंह डल्लेवाल जी की तरफ से आप सब से हाथ जोड़ के प्रार्थना है जिन जिन साथियों तक ये वीडियो ये सूचना पहुंच रही है वो तुरंत प्रभाव से अभी की अभी अपने घरों से निकल के खनौरी मोर्चों का रुख करें क्योंकि हमारी आने वाली पीढ़ी को बचाने की लड़ाई है अगर सरदार जगजीत सिंह डल्लेवाल जी को कुछ हो जाता है या पुलिस उनको हिरासत में लेने में सफल हो जाती है तो उसके बाद फिर ये मोर्चा फतेह करना बहुत मुश्किल और असंभव के बराबर हो जाएगा इसलिए सारे साथी जो ਜਿੰਨ ਜਿੰਨ ਤੱਕ ਇਹ ਸੂਚਨਾ ਮਿਲ ਰਹੀ ਹੈ ਉਹ ਸਾਰੇ ਸਾਥੀ ਇਹ ਅਪੀਲ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਦੀ ਤਰਫੋਂ ਇਹ ਆਪ ਸਮਝਿਏ ਕਿ ਸਾਰੇ ਸਾਥੀ ਤੁਰੰਤ ਪ੍ਰਭਾਵ से ਆਪਣੇ ਘਰੋਂ ਸੇ ਨਿਕਲ ਕੇ ਖਨੋਰੀ ਮੋੜਚੋ ਦਾ ਰੁਖ ਕਰੇ ਬਹੁਤ ਬਹੁਤ ਦਰਵਾਦ। ਉਹ ਵੈਫਲ ਜੀ ਦਾ ਹਾਲਸਾ ਸ੍ਰੀ ਮਹਿਬੂ ਜੀ ਕੀ ਪਤੇ ਇਸ ਵਕਤ ਅਸੀਂ ਖਨੋਰੀ ਮੋੜਚੇ ਚ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਦਾ ਜਿਹੜਾ ਮਗਵਤ ਹੈ ਅੱਜ 16ਵੇਂ ਦਿਨ 'ਚ ਮੈਂ ਤਾਂ ਕਹਿ ਸਕਦਾ ਵੀ ਕੁਝ ਪਾਲੀ ਰਹਿ ਗਿਆ ਕਿ 17ਵੇਂ ਦਿਨ ਤੇ ਆਖਰ ਹੋਣ ਵਾਲੇ ਆ। ਤਕਰੀਬਨ 10:30 ਵਜੇ ਨੇ ਜਿਹੜੀ ਅਸੀਂ ਸੂਚਨਾ ਦੇਣ ਲੱਗੇ ਆ ਕਿ ਜਿੰਨੀ ਕੁ ਸਾਨੂੰ ਹਰਿਆਣੇ ਵਾਲੇ ਪਾਸਿਓ ਪੰਜਾਬ ਵਾਲੇ ਪਾਸਿਓ ਜਾਣਕਾਰੀ ਮਿਲੀ ਹੈ ਕਿ ਕੁਝ ਜਿਹੜੇ ਗੁਪਤ ਸੂਚਨਾ ਮਿਲੀ ਹੈ ਕਿ 2-3 ਵਜੇ ਸਾਡੇ ਇਸ ਮੋਰਚੇ ਦੇ ਵਿੱਚ ਕਿਸੇ ਵੇਲੇ ਵੀ ਦੁਨੀ ਸਰਕਾਰਾਂ ਰਲ ਕੇ ਹਮਲਾ ਕਰ ਸਕਦੀਆਂ। ਹਮਲਾ ਕਰਨ ਦਾ ਮਤਲਬ ਕਿ ਜਿਹੜਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਦਾ ਅੱਜ 16ਵਾਂ ਦਿਨ ਹੈ ਕਿ ਪਿੱਛੇ ਵੀ ਅਸੀਂ ਪ੍ਰੋਗਰਾਮ ਦੇਖੇ ਨੇ ਕਿ ਵਾਰ-ਵਾਰ ਤੇ ਕਈ ਵਾਰੀ ਸਰਕਾਰ ਇਹਨਾਂ ਨੂੰ ਠਾ ਕੇ ਜਿਹੜਾ ਹਸਪਤਾਲ ਚ ਲਿਜਾ ਕੇ ਗੁਣੂਗੋਸ਼ ਲਾਉਣਾ ਮੋਰਚੇ ਤੋਂ ਪਿੱਛੇ ਹਟਾਉਣਾ ਮੈਂ ਅਸੀਂ ਅਪੀਲ ਕਰਾਂਗੇ ਇਸ ਵਕਤ ਕਿ ਪਮਾ 10:30 ਵੱਜ ਚੁੱਕੇ ਨੇ ਜਿੱਥੋਂ ਵੀ ਤੱਕ ਸਾਡੀ ਵੀਡੀਓ ਜਾਂਦੀ ਹੈ ਨੇੜਲੇ ਪਿੰਡ ਜਿਹੜੇ ਸਾਡੇ ਮੋਰਚੇ ਨਾਲ ਜੁੜੇ ਹੋਏ ਨੇ ਜਿੱਥੋਂ ਦੁੱਧ ਆ ਰਿਹਾ ਹੈ ਲੰਗਰ ਆ ਰਿਹਾ ਉਹਨਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਆਪਦੇ ਗੁਰੂ ਘਰਾਂ ਦੇ ਵਿੱਚ ਲੋਕਸਮੈਂਟਾਂ ਕਰਕੇ ਜਲਦੀ ਤੋਂ ਜਲਦੀ ਖਨੌਰੀ ਮੋਰਚੇ 'ਚ ਪਹੁੰਚ ਕੇ ਸਰਕਾਰ ਦਾ ਮੂੰਹ ਤੋੜਵਾ ਜਵਾਬ ਦੇਈਏ ਕਿ ਉਹਨਾਂ ਨੂੰ ਕੋਈ ਮੌਕਾ ਨਾ ਦੇਈਏ। ਬਾਕੀ ਸਾਡੇ ਜਿੰਨੇ ਵੀ ਲੋਕ ਇਸ ਮੋਰਚੇ ਨਾਲ ਜੁੜੇ ਨੇ ਉਹ ਅਪੀਲ ਹੈ ਕਿ ਆਪ ਦਾ ਸਮਾਂ ਕੱਢ ਕੇ ਜਿਹੜੇ ਆਪਦੇ ਸਾਧਨਾਂ ਕੋਲੇ ਵਾਹਿਕਲਾਂ ਤੇ ਲੈ ਕੇ ਆਪਾਂ ਖਨੌਰੀ ਪਹੁੰਚ ਕੇ ਇਹ ਸਰਕਾਰ ਦੀ ਜਿਹੜੀ ਸੂਚਨਾ ਹੈ ਉਹਨੂੰ ਮੂੰਹ ਤੋੜ ਜਵਾਬ ਦੇਗੇ।